ਯਾਰ, ਕਲਾਕਾਰ ਬਹੁਤ ਆਉਂਦੇ ਆ, ਇੱਕ ਕੈਸਟ ਦੇ ਦਿੰਦੇ ਸੁਪਰ ਡੁਪਰ ਹਿੱਟ, ਮੁੜ ਕੇ ਲੱਭਦੇ ਨਹੀਂ। ਇੱਕ ਬੱਬੂ ਮਾਨ ਇਕਲੌਤਾ ਗਾਇਕ ਆ, ਐਨੇ ਸਾਲਾਂ ਦਾ ਆਪਣੀ ਬਾਦਸ਼ਾਹਤ ਜਿਹਨੇ ਕਾਇਮ ਰੱਖੀ। 1999 ਤੋਂ ਇੰਡਸਟਰੀ ਦੇ ਵਿੱਚ ਸੁਪਰ ਹਿੱਟ ਮਿਸ ਇੰਡੀਆ ਨਾਲ ਆਇਆ ਸੀ, ਤੂੰ ਮੇਰੀ ਮਿਸ ਇੰਡੀਆ। ਤੇ ਪਹਿਲਾਂ ਵੀ ਉਹ ਗਾਇਕੀ ਕਰਦਾ ਸੀ, ਪਰ ਅਸੀਂ ਉਦੋਂ ਗਿਣਾਂਗੇ ਜਦ ਤੋਂ ਉਹਨੇ ਐਂਟਰੀ ਮਾਰੀ ਲੋਕਾਂ ਦੇ ਦਿਲਾਂ ਦੇ ਵਿੱਚ, ਪੂਰੇ ਪੰਜਾਬੀਆਂ ਦੇ, ਵਰਲਡ 'ਚ ਵਸਦਿਆਂ ਦੇ। 1999 ਤੋਂ, ਤੂੰ ਮੇਰੀ ਮਿਸ ਇੰਡੀਆ ਤੋਂ, ਨੀਂਦਰਾਂ ਨਹੀਂ ਆਉਂਦੀਆਂ ਤੋਂ ਲੈ ਕੇ ਅੱਜ ਤੱਕ 2024 ਤੱਕ ਬੱਬੂ ਮਾਨ ਦਾ ਉਹੀ ਕਰੇਜ, ਉਹੀ ਪਾਗਲਪਨ ਨਾਲ ਲੋਕ ਚਾਹੁੰਦੇ ਨੇ ਬੱਬੂ ਮਾਨ ਨੂੰ। ਐਡਾ ਵੱਡਾ ਫਨਕਾਰ ਬਹੁਤ ਘੱਟ ਪੈਦਾ ਹੁੰਦਾ। ਪੰਜਾਬ ਨੂੰ ਜੋ ਕੁਝ ਬੱਬੂ ਮਾਨ ਨੇ ਦਿੱਤਾ, ਜੋ ਸਮਾਜਿਕ ਗੀਤ ਦਿੱਤੇ, ਉਹ ਪੰਜਾਬ ਕਦੇ ਵੀ ਭੁੱਲ ਨਹੀਂ ਸਕਦਾ। ਪਰ ਬੱਬੂ ਮਾਨ ਨੇ ਆਪਣੇ ਆਪ ਨੂੰ ਕਿਵੇਂ ਮੇਨਟੇਨ ਕਰਕੇ ਰੱਖਿਆ, ਕਿਵੇਂ ਦੇਖੋ ਤੁਸੀਂ 1999 ਤੋਂ ਲੈ ਕੇ ਹਾਲੇ ਤੱਕ ਵੀ ਬੱਬੂ ਮਾਨ ਨਵੇਂ ਸਿੰਗਰਾਂ ਨੂੰ ਮਾਤ ਪਾਉਂਦਾ ਆ। ਜੇ ਉਹਦੇ ਮੂਹਰੇ ਨਵੇਂ ਸਿੰਗਰ ਖੜ ਜਾਣ ਤੇ ਬੁੱਢੇ ਲੱਗਦੇ ਆ, ਤੇ ਬੱਬੂ ਮਾਨ ਦੀ ਹਾਲੇ ਵੀ ਦੇਖਿਆ ਨੌਜਵਾਨਾਂ ਵਰਗੀ ਆ ਤੇ ਪੂਰਾ ਐਨ ਘੈਂਟ, ਜਾਣੀ ਕਿ ਗੜਕਦਾ ਪੂਰਾ ਗੜਕ ਆਵਾਜ਼ ਦੇ ਵਿੱਚ ਵੀ ਐਨ। ਤੇ ਇੱਕ ਹੋਰ ਦੇਖ ਲਓ, 1999 ਤੋਂ ਲੈ ਕੇ ਜਿੰਨੇ ਸਿੰਗਰ ਆਈ ਜਾਂਦੇ ਆ, ਹਰੇਕ ਨੂੰ ਬੱਬੂ ਮਾਨ ਦੇ ਨਾਲ ਹੀ ਮਿਲਾ ਦਿੱਤਾ ਜਾਂਦਾ, ਮੁਕਾਬਲੇ 'ਚ ਖੜਾ ਕਰ ਦਿੱਤਾ, ਪਰ ਬੱਬੂ ਮਾਨ ਦਾ ਮੁਕਾਬਲਾ ਤਾਂ ਕਿਸੇ ਨਾਲ ਹੈ ਹੀ ਨਹੀਂਗਾ। ਉਹ ਇੱਕ ਅਲੱਗ ਆ, ਉਹ ਯਾਰ ਕਿਤੇ ਆ ਬਾਕੀਆਂ ਨਾਲ। ਹੁਣ ਜਦੋਂ ਦਿਲਜੀਤ ਚੜ੍ਹੇ ਸੀ, ਉਹਨਾਂ ਮਿਲਾਉਣ ਲੱਗ ਪਏ, ਜੈਜੀ ਨਾਲ ਲੱਗ ਪਏ ਸੀਗੇ। ਆਹ ਹੁਣ ਸਿੱਧੂ ਆਇਆ, ਸਿੱਧੂ ਨਾਲ ਲੱਗ ਪਏ ਸੀ, ਕਦੇ ਕਰਨ ਔਜਲੇ ਨਾਲ ਲੱਗ ਪਏ, ਕਦੇ ਕਿਸੇ ਨਾਲ ਲੱਗ ਪਏ। ਪਰ ਬੱਬੂ ਮਾਨ ਇਕਲੌਤਾ ਐਸਾ ਕਲਾਕਾਰ ਆ ਪੰਜਾਬ ਦਾ, ਜਿਹਦੇ ਨਾਲ ਕਿਸੇ ਦਾ ਮੁਕਾਬਲਾ ਹੈ ਹੀ ਨਹੀਂ। ਜਾਣੀ ਕਿ ਬੱਬੂ ਮਾਨ ਤਾਂ ਜੋ ਕੁਛ ਕੀਰਤੀਮਾਨ ਜਿਹੜੇ ਉਹਨੇ ਸਥਾਪਿਤ ਕਰ ਦਿੱਤੇ, ਉਹ ਨਾ ਕਿਸੇ ਤੇ ਹੋਣੇ ਆ ਤੇ ਨਾ ਹੀ ਕੋਈ ਕਰ ਸਕਦਾ ਆ। ਤੁਸੀਂ ਦੱਸੋ ਮੈਨੂੰ, ਲਗਾਤਾਰ ਐਨੀਆਂ ਹਿੱਟ ਦੇਣੀਆਂ, ਖਾਲਾ ਜੀ ਦਾ ਬਾੜਾ, ਉਹਨੇ ਫਿਲਮਾਂ ਵੀ ਕੀਤੀਆਂ, ਹਨਾ? ਤੇ ਫਿਰ ਤੁਸੀਂ ਦੇਖੋ ਗਾਣੇ, ਬੱਬੂ ਮਾਨ ਨੇ ਜਿਹੜੇ ਗਾਣੇ ਕੀਤੇ, ਉਹਨਾਂ ਗਾਣਿਆਂ ਦੇ ਵਿੱਚ ਜੋ ਕੁਝ ਵੱਖਰੀ ਗੀਤਕਾਰੀ ਲਿਆਂਦੀ, ਉਹ ਅੱਜ ਤੱਕ ਕੋਈ ਲਿਆ ਸਕਿਆ? ਉਹ ਬੱਬੂ ਮਾਨ ਵਾਲਾ ਟ੍ਰੈਂਡ ਸਾਰੇ ਚੱਕ ਕੇ ਮੂਹਰੇ ਲਾਈ ਜਾਂਦੇ ਆ, ਬੱਬੂ ਮਾਨ ਦੇ ਗੀਤਾਂ ਚੋਂ ਗੱਲਾਂ ਲੈ ਲੈ ਕੇ ਗੀਤ ਬਣਾਈ ਜਾਂਦੇ ਆ। ਤੇ ਜਿਵੇਂ ਚਮਕੀਲੇ ਦੀਆਂ ਤਰਜ਼ਾਂ ਹਾਲੇ ਤੱਕ ਚੱਲਦੀਆਂ ਸੀ, ਤੇ ਇੱਦਾਂ ਬੱਬੂ ਮਾਨ ਦੇ ਬੋਲਾਂ ਚੋਂ ਗੀਤ ਬਣਾਈ ਜਾਂਦੇ ਆ ਨਵੇਂ ਮੁੰਡੇ। ਪਰ ਜੋ ਬੱਬੂ ਮਾਨ ਨੇ ਕਰ ਦਿੱਤਾ, ਉਹ ਕਿਸੇ ਤੋਂ ਨਹੀਂ ਹੋਣਾ। ਤੇ ਤਾਂ ਹੀ ਮੈਂ ਆਹ ਵੀਡੀਓ ਲੈ ਕੇ ਆਇਆ ਕਿ ਬੱਬੂ ਮਾਨ ਨੇ ਇੰਨੇ ਸਾਲਾਂ ਤੋਂ ਆਪਣੀ ਬਾਦਸ਼ਾਹਤ ਐਨ ਉਹੀ ਜਿਗਰੇ ਨਾਲ ਕਾਇਮ ਰੱਖੀ ਆ। ਬਹੁਤ ਘੱਟ ਕਲਾਕਾਰ ਹੁੰਦੇ ਆ ਇਦਾਂ ਦੇ, ਜਿਹੜੇ ਇੰਨਾ ਲੰਬਾ ਸਮਾਂ ਆਪਣੀ ਉਹੀ ਜਿਹੜੀ ਬਾਦਸ਼ਾਹੀ ਹੁੰਦੀ ਆ ਕਾਇਮ ਰੱਖ ਲੈਣੀ ਤੇ ਉੱਥੇ ਹੀ ਖੜੇ ਰਹਿਣਾ। ਤੇ ਅੱਜ ਵੀ 1999 ਚ ਜਿਵੇਂ ਬੱਬੂ ਮਾਨ ਖੜਾ ਸੀ, 2024 ਦੇ ਵਿੱਚ ਵੀ ਉਵੇਂ ਹੀ ਬੱਬੂ ਮਾਨ ਖੜਾ ਆ ਯਾਰ। ਇਹ ਬਹੁਤ ਵੱਡੀ ਗੱਲ ਆ। ਸੋ ਸਾਡੀਆਂ ਮਾਨ ਸਾਹਿਬ ਨੂੰ ਦੁਆਵਾਂ ਨੇ, ਅਸੀਂ ਦਿਲੋਂ ਪਿਆਰ ਕਰਨ ਵਾਲੇ ਆ ਤੇ।